ਜਿਵੇਂ ਤੁਹਾਨੂੰ ਪਤਾ ਵੀ ਮੈਂ ਕੈਨੇਡਾ ਆ ਗਿਆ ਸੀਗਾ 20-25 ਦਿਨ ਪਹਿਲਾਂ, ਤੇ ਆਪਾਂ ਇੱਥੇ ਇੱਕ ਰਹਿ ਕੇ ਇੱਕ ਚੀਜ਼ ਦੇਖੀ ਆ ਵੀ ਇੱਥੇ ਦਾ ਐਨਵਾਇਰਮੈਂਟ ਤੇ ਫੂਡ ਬੜਾ ਗੁੱਡ ਆ। ਤੇ ਇੱਥੇ ਰਹਿ ਕੇ ਮੈਂ ਇੱਕ ਕੰਪੀਟੀਸ਼ਨ ਮੈਂ ਹੋਰ ਕਰਨ ਦੀ ਸੋਚ ਰਿਹਾ, ਜਿਹੜਾ ਪਿਛਲੇ ਕੰਪੀਟੀਸ਼ਨਾਂ ਨਾਲੋਂ ਵੀ ਜ਼ਿਆਦਾ ਖਤਰਨਾਕ ਤੇ ਇੰਟੈਂਸ ਹੋਊਗਾ। ਜਿਵੇਂ ਆਪਾਂ ਪੰਜਾਬ 'ਚ ਦੇਖਿਆ ਵਾ ਵੀ ਆਪਣੇ ਪੰਜਾਬੀ ਬਾਹਲੇ ਮੁੰਡਿਆਂ ਦਾ ਨਾ ਜਿੰਮ ਲਾਉਣ ਦਾ ਪਹਿਲਾਂ ਤਰੀਕਾ ਕੁਛ ਇਹ ਸੀਗਾ ਵੀ ਸਿਰਫ ਇਕੱਲੇ ਮਸਲ ਵੱਡੇ ਕਰਨੇ ਆ। ਉਹ ਵੀ ਚੀਜ਼ ਮਾੜੀ ਨਹੀਂ ਹੈਗੀ, ਜਿਹਦਾ ਗੋਲ ਹੈਗਾ ਉਹ ਕਰਨਾ ਚਾਹੁੰਦਾ ਉਹ ਕਰੀ ਜਾਵੇ। ਬਟ ਮੇਰੀ ਇੱਕ ਹਾਈਬ੍ਰਿਡ ਅਪਰੋਚ ਆ ਵੀ ਹਾਂ ਠੀਕ ਆ, ਮੈਨੂੰ ਉਹ ਵਧੀਆ ਲੱਗਦਾ ਵੀ ਅਸੀਂ ਭੱਜ ਵੀ ਸਕੀਏ, ਲਿਫਟ ਵੀ ਕਰ ਸਕੀਏ, ਸਪੀਡ ਵੀ ਸਾਡੇ ਕੋਲ ਗੁੱਡ ਹੋਵੇ, ਐਂਡਿਓਰੈਂਸ ਵਗੈਰਾ ਸਾਰਾ ਨਾ ਗੁੱਡ ਹੋਵੇ। ਤਾਂ ਉਹ ਸਟਾਈਲ ਬਹੁਤ ਸਾਰੇ ਮੁੰਡਿਆਂ ਨੇ ਅਪਣਾਇਆ ਵੀ ਆ ਤੇ ਬਹੁਤ ਸਾਰਿਆਂ ਦੇ ਮੈਸੇਜ ਵੀ ਆਉਂਦੇ ਨੇ ਵੀ ਉਹ ਚੀਜ਼ ਵਧੀਆ, ਤੇ ਕੁਛ ਕੁ ਲੋਕਾਂ ਨੂੰ ਵਧੀਆ ਨਹੀਂ ਵੀ ਲੱਗੀ ਤਾਂ ਉਹ ਵੀ ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਦੇ ਆਪਦੇ ਜ਼ਿੰਦਗੀ ਜਿਉਣ ਦੇ ਤਰੀਕੇ ਨੇ, ਆਪਾਂ ਉਸ ਦੀ ਰਿਸਪੈਕਟ ਕਰਦੇ ਹਾਂ। ਪਰ ਹੁਣ ਜਿਹੜੀ ਮੈਂ ਚੀਜ਼ ਇੱਥੇ ਰਹਿ ਕੇ ਕਰਨ ਜਾ ਰਿਹਾ ਵਾਂ, ਉਹਦੇ ਲਈ ਤਕਰੀਬਨ ਤਕਰੀਬਨ ਨੂੰ 1 ਸਾਲ ਲੱਗਣਾ ਪ੍ਰੈਕਟਿਸ ਕਰਦੇ ਉਹਨੂੰ, 1 ਸਾਲ ਚਾਹੀਦਾ ਮੈਨੂੰ, ਫੇਰ ਕਿਤੇ ਜਾ ਕੇ ਉਹ ਕੰਪੀਟੀਸ਼ਨ ਖੇਡਿਆ ਜਾਣਾ ਵਾ। ਉਹਦੇ ਵਿੱਚ ਸਵੀਮਿੰਗ ਵੀ ਕਰਨੀ ਆ ਆਪਾਂ ਤੇ ਸਾਈਕਲਿੰਗ ਵੀ ਕਰਨੀ ਆ ਤੇ ਭੱਜਣਾ ਵੀ ਆ, ਸਾਰਾ ਕੁਝ ਇੱਕੋ ਵਾਰ 'ਚ ਕਰਨਾ। 4 ਤੋਂ 5 ਕਿਲੋਮੀਟਰ ਆਪਾਂ ਸਵਿਮ ਕਰਨਾ, ਮਤਲਬ ਤੈਰਨਾ ਵਾ ਪਾਣੀ ਦੇ ਵਿੱਚ ਬਿਨਾਂ ਰੁਕੇ। ਤੇ ਫਿਰ ਦੂਸਰੀ ਚੀਜ਼ ਰਨਿੰਗ ਕਰਨੀ ਆ ਆਪਾਂ 42 ਕਿਲੋਮੀਟਰ, 180 ਕਿਲੋਮੀਟਰ ਸਾਈਕਲਿੰਗ ਬਿਨਾਂ ਬ੍ਰੇਕ ਤੋਂ। ਜਿਹੜਾ ਬ੍ਰੇਕ ਲਊਗਾ ਓਨਾ ਪਿੱਛੇ ਰਹਿ ਜਾਊਗਾ, ਬਸ ਤੁਸੀਂ ਬ੍ਰੇਕ ਨਹੀਂ ਲੈਣੀ, ਲੱਗੇ ਰਹਿਣਾ। ਇਹ ਕੰਪੀਟੀਸ਼ਨ ਦੀ ਸਭ ਤੋਂ ਵੱਡੀ ਖਾਸ ਗੱਲ ਇਹ ਆ ਵੀ ਇਹਨੂੰ ਕਰ ਵੀ ਕੋਈ ਸਕਦਾ, ਕੋਈ ਵੀ ਸਕਦਾ। ਤੇ ਦੂਸਰੀ ਗੱਲ ਐਂ ਵੀ ਆ ਬਈ ਇਹਦੇ ਵਿੱਚ ਕੋਈ ਟਾਈਮ ਲਿਮਿਟ ਵੀ ਨਹੀਂ ਹੈਗੀ। ਜਿਹੜਾ ਘੱਟ ਤੋਂ ਘੱਟ ਟਾਈਮ ਦੇ ਵਿੱਚ ਪੂਰਾ ਕਰੂਗਾ, ਵਿਨਰ ਤਾਂ ਉਹ ਹੋਊਗਾ। ਬਟ ਇਹੋ ਜਿਹੇ ਕੰਪੀਟੀਸ਼ਨ ਇਕੱਲੇ ਪੈਸਿਆਂ ਲਈ ਨਹੀਂ ਖੇਡੇ ਜਾਂਦੇ, ਇਹ ਜਿਗਰੇ ਲਈ ਖੇਡੇ ਜਾਂਦੇ। ਤੁਹਾਡਾ ਤੁਸੀਂ ਮੈਂਟਲੀ ਕਿੰਨੇ ਟਫ ਹੋ ਹੈ ਨਾ, ਉਹ ਚੀਜ਼ ਦੇ ਲਈ ਕੀਤਾ ਜਾਂਦਾ। ਇਹ ਨਹੀਂ ਜ਼ਰੂਰੀ ਹੈਗਾ ਵੀ ਤੁਸੀਂ ਜਿੱਤਣਾ ਹੀ ਆ, ਇਹ ਪੂਰਾ ਕਰਨਾ ਵੱਡੀ ਗੱਲ ਆ। ਤੇ ਦੂਸਰੀ ਗੱਲ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਤੇ ਜਾਂ ਇੰਡੀਆ ਦੇ ਵਿੱਚ ਇਹ ਸਾਰੇ ਹੀ ਹੁੰਦੇ ਰਹਿੰਦੇ ਨੇ। ਆਪਣੇ ਇੰਡੀਆ 'ਚ ਹੋਣਾ ਇਹ ਦਸੰਬਰ ਦੇ ਵਿੱਚ, ਜਿਹੜਾ ਇਸ ਵਾਰ ਦਾ ਦਸੰਬਰ ਦਾ ਹੋਣਾ ਵਾ ਉਹ ਤਾਂ ਆਲਰੇਡੀ ਬੁੱਕ ਹੋ ਗਿਆ ਹੋਣਾ, ਤੇ ਉਹਦੇ ਲਈ ਹੁਣ ਤੁਸੀਂ ਸਾਈਨ ਅਪ ਨਹੀਂ ਕਰ ਸਕਦੇ। ਔਰ ਕੰਪੀਟੀਸ਼ਨ ਵੀ ਬਹੁਤ ਵੱਡਾ ਹੁੰਦਾ, ਤਾਂ ਇਹਦੇ ਲਈ ਤੁਹਾਨੂੰ ਤਿਆਰੀ ਵੀ ਓਨੀ ਜ਼ਿਆਦਾ ਕਰਨੀ ਪੈਂਦੀ ਆ। ਮੈਂ ਅਗਲੇ ਅਗਸਤ 'ਚ ਖੇਡਣਾ ਵਾ ਤੇ ਉਹਦੀ ਤਿਆਰੀ ਮੈਂ ਹੁਣ ਤੋਂ ਕਰਨ ਲੱਗਣੀ ਆ। ਤੇ ਜੇ ਕਿਸੇ ਨੇ ਗੋਆ ਦੇ ਵਿੱਚ ਇੰਡੀਆ 'ਚ ਖੇਡਣਾ ਵਾ ਤਾਂ ਉਹਦੀ ਤਿਆਰੀ ਘੱਟੋ ਘੱਟ 1 ਸਾਲ ਪਹਿਲਾਂ ਤੋਂ ਮੰਨ ਕੇ ਚੱਲੇ, ਫੇਰ ਜਾ ਕੇ ਕਿਤੇ ਰਿਜ਼ਲਟ ਬਹੁਤ ਟੌਪ ਦੇ ਐਥਲੀਟਾਂ 'ਚ ਆਉਣਗੇ।
ਅੱਜ ਮੈਂ ਆਪਣੇ ਆਪ ਨੂੰ ਮੈਂਟਲੀ ਚਾਰਜ ਅਪ ਕਰਨ ਦੇ ਲਈ ਬਸ ਵਾਕ ਤੇ ਆਇਆ ਸੀਗਾ। ਕੱਲ੍ਹ ਤੋਂ ਮੈਂ ਆਪਣੀ ਸਾਰੀ ਪ੍ਰੈਪਰੇਸ਼ਨ ਸਟਾਰਟ ਕਰ ਦੇਣੀ ਆ। ਇਸ ਲਈ ਜੇ ਤੁਸੀਂ ਵੀ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੋ, ਜੇ ਕੁਝ ਨਹੀਂ ਮਿਸ ਕਰਨਾ ਚਾਹੁੰਦੇ, ਮੇਰੇ YouTube channel ਨੂੰ SukhSher Singh ਆ ਜਿਹੜਾ, ਤੇ ਦੂਸਰਾ ਮੇਰਾ Instagram ਦਾ ਪੇਜ ਆ ਸੁਖ_ਸ਼ੇਰ ਸਿੰਘ, ਤੇ ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਮੇਰੀ ਜਰਨੀ ਨੂੰ ਦੇਖੋ ਕਿ ਮੈਂ ਉਸ ਕੰਪੀਟੀਸ਼ਨ ਦੇ ਵਿੱਚ ਕਿਵੇਂ ਜਾਂਦਾ। ਜੇ ਤੁਸੀਂ ਕਿਵੇਂ ਜਾ ਸਕਦੇ ਹੋ ਤਾਂ ਤੁਸੀਂ ਉਹ ਵੀ ਮੈਨੂੰ ਜੁਆਇਨ ਕਰਕੇ ਦੇਖ ਸਕਦੇ ਹੋ।